Hello everyone, welcome to Sps Talks. ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਵਿਆਕਰਨ ਦੇ ਇੱਕ ਵਿਸ਼ੇ ਕਾਲ ਬਾਰੇ। ਕਾਲ ਯਾਨੀ ਟੈਂਸ। ਕਾਲ ਦੀ ਪਰਿਭਾਸ਼ਾ ਕੀ ਹੈ? ਜੋ ਸ਼ਬਦ ਕਿਰਿਆ ਦੇ ਸਮੇਂ ਦਾ ਗਿਆਨ ਕਰਾਉਂਦੇ ਹਨ, ਉਸ ਨੂੰ ਕਾਲ ਕਹਿੰਦੇ ਹਨ। ਕਾਲ ਦੇ ਤਿੰਨ ਭੇਦ ਹਨ। ਪਹਿਲਾ ਹੈ ਭੂਤਕਾਲ। ਬੀਤੇ ਸਮੇਂ ਦਾ ਗਿਆਨ ਕਰਾਉਣ ਵਾਲੇ ਸ਼ਬਦਾਂ ਨੂੰ ਭੂਤਕਾਲ ਕਿਹਾ ਜਾਂਦਾ ਹੈ। ਅਗਰ ਆਪਾਂ ਗੱਲ ਕਰੀਏ ਉਦਾਹਰਨ ਦੀ, ਤਾਂ ਬੱਚੇ ਪੜ੍ਹ ਰਹੇ ਸਨ। ਸਨ ਸ਼ਬਦ ਬੀਤੇ ਹੋਏ ਸਮੇਂ ਦਾ ਗਿਆਨ ਕਰਾਉਂਦਾ ਹੈ, ਇਸ ਕਰਕੇ ਇਹ ਸ਼ਬਦ ਭੂਤਕਾਲ ਲਈ ਵਰਤਿਆ ਗਿਆ ਹੈ। ਦੂਸਰਾ ਹੈ ਵਰਤਮਾਨ ਕਾਲ। ਚੱਲ ਰਹੇ ਸਮੇਂ ਦਾ ਗਿਆਨ ਕਰਾਉਣ ਵਾਲੇ ਸ਼ਬਦਾਂ ਨੂੰ ਵਰਤਮਾਨ ਕਾਲ ਕਿਹਾ ਜਾਂਦਾ ਹੈ। ਉਦਾਹਰਨ ਵਜੋਂ, ਬੱਚੇ ਪੜ੍ਹ ਰਹੇ ਹਨ। ਹਨ ਸ਼ਬਦ ਜਿਹੜਾ ਹੈ, ਉਹ ਵਰਤਮਾਨ ਕਾਲ ਲਈ ਵਰਤਿਆ ਜਾਂਦਾ ਹੈ। ਤੀਸਰਾ ਤੇ ਆਖਰੀ ਕਾਲ ਹੈ ਭਵਿੱਖਤ ਕਾਲ। ਜੋ ਸ਼ਬਦ ਆਉਣ ਵਾਲੇ ਸਮੇਂ ਦਾ ਗਿਆਨ ਕਰਾਉਣ, ਉਸ ਨੂੰ ਭਵਿੱਖਤ ਕਾਲ ਕਿਹਾ ਜਾਂਦਾ ਹੈ। ਉਦਾਹਰਨ ਵਜੋਂ, ਬੱਚੇ ਪੜ੍ਹਨਗੇ। ਪੜ੍ਹਨਗੇ ਸ਼ਬਦ ਆਉਣ ਵਾਲੇ ਸਮੇਂ ਦਾ ਗਿਆਨ ਕਰਾਉਂਦਾ ਹੈ, ਇਸ ਲਈ ਇਹ ਸ਼ਬਦ ਭਵਿੱਖਤ ਕਾਲ ਲਈ ਵਰਤਿਆ ਗਿਆ ਹੈ।